ਮਾਨਯੋਗ ਡਾਇਰੈਕਟਰ ਹੈਲਥ ਸਰਵਿਸ ਪੰਜਾਬ ਜੀ ਦੇ ਹੁਕਮਾਂ ਅਤੇ ਮਾਨਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰ ਸੀਰਤ ਹਸਪਤਾਲ ਰੂਪਨਗਰ ਨੂੰ ਸੀਲ ਕੀਤਾ। ਰੂਪਨਗਰ ਦੇ ਐਸਡੀਐਮ ਜੀ ਨੇ ਦੱਸਿਆ, ਇਹਨਾਂ ਦੇ ਸਾਰੇ ਸਟਾਕ ਰਜਿਸਟਰ ਆਪਣੀ ਹਿਰਾਸਤ ਵਿੱਚ ਲੈ ਲਏ ਨੇ ਤੇ ਜਿੰਨੀਆਂ ਇਹਨਾਂ ਦੀ ਦਵਾਈਆਂ ਨੇ, ਉਹ ਇੱਥੇ ਅੰਦਰ ਅਲਮੀਰਾ ਦੇ ਵਿੱਚ ਨੇ, ਉਹਨਾਂ 'ਚ ਡਬਲ ਲੌਕਿੰਗ ਕਰਕੇ ਉਹਦੀ ਚਾਬੀਆਂ ਹੈਲਥ ਡਿਪਾਰਟਮੈਂਟ ਨੇ ਆਪਣੀ ਹਿਰਾਸਤ ਵਿੱਚ ਲੈ ਲਈਆਂ ਨੇ। ਇਹਨਾਂ ਦਾ ਜਿਹੜਾ ਸੀਸੀਟੀਵੀ ਐਕਸੈਸ ਹੈ, ਉਹ ਪੁਲਿਸ ਡਿਪਾਰਟਮੈਂਟ ਨੂੰ ਤੇ ਹੈਲਥ ਡਿਪਾਰਟਮੈਂਟ ਦੋਨਾਂ ਨੂੰ ਮਿਲ ਜਾਏਗਾ। ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਪੂਰੇ ਪੰਜਾਬ ਵਿੱਚ 22 ਹੋਰ ਸੈਂਟਰਸ ਵੀ ਸਨ, ਜੋ ਕਿ ਉਹ ਸਾਰੇ ਅੱਜ ਸਿਲਸਿਲੇਵਾਰ ਤਰੀਕੇ ਨਾਲ ਬੰਦ ਕੀਤੇ ਜਾ ਰਹੇ ਹਨ। ਪ੍ਰਸ਼ਾਸਨ ਵੱਲੋਂ ਬੇਨਤੀ ਕੀਤੀ ਗਈ ਕਿ ਜਿੰਨੇ ਵੀ ਮਰੀਜ਼ ਜਿਹੜੇ ਇੱਥੇ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਸੂਚਨਾ ਹੈ ਕਿ ਸੀਰਤ ਹਸਪਤਾਲ ਰੂਪਨਗਰ ਦਾ ਤਤਕਾਲੀਨ ਪ੍ਰਭਾਵ ਨਾਲ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਤੇ ਜਿੰਨੇ ਵੀ ਮਰੀਜ਼ ਨੇ, ਉਹ ਆਪਣੇ ਇਲਾਜ ਦੇ ਲਈ ਸਰਕਾਰੀ ਹਸਪਤਾਲ ਜਾ ਸਕਦੇ ਹਨ। ਉੱਥੇ ਉਹਨਾਂ ਦਾ ਹਰ ਸੰਭਵ ਇਲਾਜ ਕੀਤਾ ਜਾਵੇਗਾ।
ਹਾਂਜੀ, ਅੱਜ ਮਾਣਯੋਗ ਡਾਇਰੈਕਟਰ ਹੈਲਥ ਸਰਵਿਸਿਜ਼ ਪੰਜਾਬ ਜੀ ਦੇ ਹੁਕਮਾਂ ਦੇ ਤਹਿਤ ਅਤੇ ਮਾਣਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਤਹਿਤ ਅਸੀਂ ਸੀਰਤ ਹਸਪੀਟਲ ਰੂਪਨਗਰ ਨੂੰ ਸੀਲ ਕੀਤਾ ਹੈ ਵਿਦ ਇਮੀਡੀਏਟ ਇਫੈਕਟ। ਅਸੀਂ ਇਹਨਾਂ ਦੇ ਸਾਰੇ ਸਟਾਕ ਰਜਿਸਟਰਸ ਆਪਣੀ ਕਸਟਡੀ ਵਿੱਚ ਲੈ ਲਏ ਨੇ ਤੇ ਜਿੰਨੀਆਂ ਇਹਨਾਂ ਦੀ ਮੈਡੀਸਿਨਸ ਨੇ, ਉਹ ਇੱਥੇ ਅੰਦਰ ਸਟੀਲ ਅਲਮੀਰਾਸ ਨੇ, ਉਹਨਾਂ 'ਚ ਡਬਲ ਲੌਕਿੰਗ ਕਰਕੇ ਉਹਦੀ ਜਿਹੜੀ ਚਾਬੀਆਂ ਨੇ, ਉਹ ਸਾਡੇ ਹੈਲਥ ਡਿਪਾਰਟਮੈਂਟ ਨੇ ਆਪਣੀ ਕਸਟਡੀ ਵਿੱਚ ਲੈ ਲਈਆਂ ਨੇ। ਇਹਨਾਂ ਦਾ ਜਿਹੜਾ ਸੀਸੀਟੀਵੀ ਐਕਸੈਸ ਹੈ, ਉਹ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਤੇ ਸਾਡੇ ਹੈਲਥ ਡਿਪਾਰਟਮੈਂਟ ਦੋਨਾਂ ਨੂੰ ਮਿਲ ਜਾਏਗਾ। ਤੇ ਲਾਰਜਲੀ ਜਿਹੜਾ ਹੈ ਇਹ on account of an FIR dated 31/12/2024, ਜਿਹੜੀ ਇਹਨਾਂ ਦੇ ਓਨਰ ਸੀਗੇ, ਜਿਨ੍ਹਾਂ ਨੇ 22 ਹੋਰ ਸੈਂਟਰਸ ਨੇ ਪੂਰੇ ਪੰਜਾਬ ਦੇ ਵਿੱਚ, ਉਹ ਸਾਰੇ ਅੱਜ ਸਿਲਸਿਲੇਵਾਰ ਤਰੀਕੇ ਨਾਲ ਬੰਦ ਕੀਤੇ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਤੇ ਰੂਪਨਗਰ ਦਾ ਸੈਂਟਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਸਾਡੀ ਟੀਮ ਇਹਨੂੰ ਸੀਲ ਕਰਨ ਲੱਗੀ ਹੋਈ ਹੈ।
ਸਰ, ਇੱਥੇ ਕੋਈ ਮਰੀਜ਼ ਵੀ ਸੀ ਜਦੋਂ ਤੁਸੀਂ ਚੈਕਿੰਗ ਕਰਨ ਆਏ, ਜਿਹੜੇ ਮਰੀਜ਼ ਸੀ ਇੱਥੇ?
ਨਹੀਂ, ਐਜ਼ ਸੱਚ ਕੋਈ ਮਰੀਜ਼ ਨਹੀਂ ਸੀਗੇ। ਤੇ ਸਾਡੀ ਸਾਰਿਆਂ ਨੂੰ, ਜਿੰਨੇ ਵੀ ਮਰੀਜ਼ ਜਿਹੜੇ ਉਰੋਂ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਸੀਰਤ ਹਸਪੀਟਲ ਰੂਪਨਗਰ ਦਾ ਤਤਕਾਲੀਨ ਪ੍ਰਭਾਵ ਨਾਲ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿੰਨੇ ਵੀ ਮਰੀਜ਼ ਨੇ, ਉਹ ਆਪਣੇ ਇਲਾਜ ਦੇ ਲਈ ਜਿਹੜਾ ਹੈ ਸਰਕਾਰੀ ਹਸਪੀਟਲ ਸਾਡੇ ਉੱਥੇ ਜਾ ਸਕਦੇ ਨੇ। ਉੱਥੇ ਉਹਨਾਂ ਦਾ ਅਸੀਂ ਹਰ ਸੰਭਵ ਇਲਾਜ ਕਰਾਂਗੇ। ਸਾਡੇ ਐਸਐਮਓ ਸਾਹਿਬ ਇਸ ਪੂਰੀ ਪ੍ਰੋਸੈਸ ਨੂੰ ਪਰਸਨਲੀ ਮੋਨੀਟਰ ਕਰ ਰਹੇ ਨੇ ਤੇ ਸਾਡੇ ਨਾਲ ਕੀ ਕਹਿੰਦੇ ਹੁੰਦੇ ਆ, ਸਿਟੀਜ਼ਨਸ ਦਾ ਜਿਹੜਾ ਕੋਆਪਰੇਸ਼ਨ ਆ, ਉਹ ਕਾਫੀ ਅੱਛਾ ਰਿਹਾ। ਸਿਟੀਜ਼ਨਸ ਦੀਆਂ ਰੈਪੀਟੇਟਿਵ ਕੰਪਲੇਂਟਸ ਵੀ ਸੀਗੀਆਂ, ਤਾਂ I hope ਜਿਹੜੀ ਪ੍ਰੋਬਲਮ ਆ, ਉਹ ਲਾਰਜਲੀ ਸੋਲਵ ਹੋਏਗੀ। ਮੇਰੀ ਜਿੰਨੇ ਵੀ ਲੋਕ ਜਿਹੜੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਆਪਣਾ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਬਾਰ-ਬਾਰ ਇਹਦੇ ਆਲੇ ਦੁਆਲੇ ਚੱਕਰ ਨਾ ਕੱਢਣ, ਕਿਉਂਕਿ ਸਾਡੇ ਪੁਲਿਸ ਟੀਮ ਜਿਹੜੀਆਂ ਨੇ, ਉਹ ਇਹਨੂੰ ਰੂਟੀਨਲੀ ਗਸ਼ਤ ਕਰਨਗੀਆਂ ਤੇ ਕਿਸੇ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ ਪੈ ਸਕਦਾ ਹੈ ਇਨ ਕੇਸ ਉਹ ਬਾਰ-ਬਾਰ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਾਜ਼ ਕਰਨ ਜਾਂ ਮਿਸਕ੍ਰੀਐਂਟਸ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਕਾਜ਼ ਕਰਨ।